ਹਰਿਮੰਦਰ ਸਾਹਿਬ ਦੀ ਮਰਯਾਦਾ ਨੂੰ ਨਿੱਠ ਕੇ ਦੇਖੇ ਬੰਦਾ, ਪੰਜ ਚਾਰ ਦਿਨ ਰਹੇ, ਉਸ ਤੋਂ ਬਾਅਦ ਸਮਝ ਪੈ ਜੂਗੀ ਦਰਬਾਰ ਸਾਹਿਬ ਦੀ ਮਰਯਾਦਾ ਦਾ ਮਤਲਬ ਕੀ ਹੈ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਰੂਪ ਤੁਰਦਾ ਸੱਚੇ ਪਾਤਸ਼ਾਹ ਦਾ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਗ੍ਰੰਥੀ ਸਾਹਿਬ ਸਿੰਘ ਸਾਹਿਬ ਨੂੰ ਸਿਹਰਾ ਪਾਉਂਦੇ ਨੇ। ਫਿਰ ਉਹ ਚੌਰ ਜਿਹੜੀ ਹੈ ਸਿੰਘ ਸਾਹਿਬ ਆਪ ਨਹੀਂ ਪਕੜਦੇ, ਜਿਨ੍ਹਾਂ ਪ੍ਰਕਾਸ਼ ਕਰਨਾ ਉਹ ਚੌਰ ਵੀ ਸਿੰਘ ਸਾਹਿਬ ਨੂੰ ਅਕਾਲ ਤਖਤ ਸਾਹਿਬ ਦੇ ਗ੍ਰੰਥੀ ਸਾਹਿਬ ਫੜਾਉਂਦੇ ਆ। ਉਹ ਫਿਰ ਪਰਕਰਮਾ ਕਰਦੇ ਆ ਕੋਠਾ ਸਾਹਿਬ, ਪਰਕਰਮਾ ਕਰਕੇ ਨਾਲ ਚੌਰ ਕਰੀ ਜਾਂਦੇ ਆ, ਫਿਰ ਅਰਦਾਸ ਕਰਦੇ ਆ। ਆਪ ਸਭ ਨੂੰ ਪਤਾ ਹੈ ਕਿ ਜਿੰਨੀ ਦੇਰ ਤੱਕ ਅਰਦਾਸ ਹੋ ਰਹੀ ਉੱਥੇ ਚੋਬਦਾਰ ਦਰਵਾਜ਼ੇ ਦੇ ਅੱਗੇ ਕਟਵੀਂ, ਇੱਕ ਦੂਜੇ ਦੀ ਚੋਬ ਜਿਹੜੀ ਹੈ ਕਟਵੀਂ, ਜਿਵੇਂ ਕਾਂਟਾ ਵੱਜਣ ਦਾ, ਇਸ ਤਰ੍ਹਾਂ ਲੈ ਕੇ ਖਲੋਤੇ ਆ। ਇਹ ਕਾਹਦੀ ਨਿਸ਼ਾਨੀ ਹੈ ਜੀ? ਇਹ ਪਾਤਸ਼ਾਹ ਦੀ ਨਿਸ਼ਾਨੀ ਹੈ। ਹੁਣ ਉਹ ਜਦੋਂ ਸਿੰਘ ਸਾਹਿਬ ਤੁਰਨ ਲੱਗੇ, ਉਦੋਂ ਦਰਬਾਰ ਸਾਹਿਬ ਦੇ ਚੌਰ ਬਰਦਾਰ ਨੇ ਚੌਰ ਪਕੜ ਲਈ। ਸਿੰਘ ਸਾਹਿਬ ਦੇ ਸੀਸ ਤੇ ਸਰੂਪ ਹੈ। ਉਹ ਚੋਬਦਾਰ ਜਿਹੜੇ ਨੇ, ਧਿਆਨ ਨਾਲ ਦੇਖਿਓ, ਉਹ ਚੋਬਦਾਰ ਅਕਾਲ ਤਖਤ ਸਾਹਿਬ ਦੇ ਇਮਾਰਤ ਵਿੱਚ ਗੁਰੂ ਗ੍ਰੰਥ ਸਾਹਿਬ ਵੱਲ ਮੂੰਹ ਕਰਕੇ ਬੈਕ ਚੱਲਦੇ ਆ, ਕਿਉਂਕਿ ਪਾਤਸ਼ਾਹ ਆ ਰਿਹਾ, ਪਾਤਸ਼ਾਹ ਵੱਲ ਪਿੱਠ ਨਹੀਂ ਕਰੀਦੀ। ਮੈਂ ਤਾਂ ਬੇਨਤੀ ਕੀਤੀ, ਜਿਹੜੇ ਵੀਰ ਮੇਰੇ ਇਹਨਾਂ ਚੀਜ਼ਾਂ ਨੂੰ ਖੰਡਨ ਕਰਦੇ ਨੇ, ਹੱਥ ਜੋੜ ਕੇ ਬੇਨਤੀ ਹੈ, ਗੁਰੂ ਨਾਨਕ ਸਾਹਿਬ ਦੇ ਰੂਹਾਨੀ ਤਖਤ ਦੀ ਜੇ ਵਿਆਖਿਆ ਨਹੀਂ ਕਰ ਸਕਦੇ, ਨਿੰਦੀਏ ਨਾ।